ਮੇਰਾ ਨਾਂ ਸਿੰਦਰ ਕੌਰ ਆ।
ਅ, ਕੀ ਘਟਨਾ ਵਾਪਰੀ ਮਾਤਾ, ਕੀ ਗੱਲ ਹੋਈ ਸੀ? ਕਿਸ ਇਹ ਕਿਸ ਤਰ੍ਹਾਂ ਦੇ ਲੋਕ ਨੇ?
ਇਹ ਜੀ ਮੇਰਾ ਪੁੱਤ ਆ, ਇਹ ਆ ਸਾਡੇ ਘਰੇ ਜਾ ਕੇ ਖੜੀ ਹੋਈ ਆ, ਸਾਡੇ ਇਹ ਕੰਮ ਕਰਦੀ ਹੈ। ਇਹਦੀ ਸੱਸ ਜਮਾਂ ਬਿਰਧ ਆ, ਕਈ ਸਾਲ ਹੋ ਗਏ। ਇਹਨਾਂ ਕੋਲ ਦੇਖ ਕੁਛ ਨਹੀਂ ਹੈਗਾ ਲੈਣ ਦੇਣ ਨੂੰ। ਅਸੀਂ ਲੈ ਕੇ ਪੈਸੇ ਦੇ ਕੇ ਚੱਲ ਗਰੀਬਾਂ ਦਾ ਘਰ ਬਣਾਤਾ। ਤੇ ਇਹ ਜਦੋਂ ਸਾਡੇ ਕੋਲ ਫੋਨ ਵਗ ਗਿਆ, ਮੇਰਾ ਮੁੰਡਾ ਛੱਡਣ ਵਗ ਗਿਆ। ਮੇਰੀ ਨੂੰਹਾਂ ਕਹਿੰਦੀਆਂ, ਮੰਮੀ ਤੂੰ ਵੀ ਭੱਜ, ਮੁੰਡਾ ਕੱਲਾ ਗਿਆ। ਇਹਨੇ ਜਦੋਂ ਜਿੰਦਾ ਭੰਨਣ ਲੱਗ ਗਏ, ਮੇਰੇ ਪੁੱਤ ਨੂੰ ਅੰਦਰ ਲੈ ਕੇ ਧੱਕੇ ਨਾਲ ਵੜ ਗਏ। ਇਹ ਤਾਂ ਬਾਹਰ ਬੰਦਿਆਂ ਨੂੰ ਇਕੱਠੇ ਕਰਨ ਲੱਗ ਗਈ, ਮੇਰੇ ਪੁੱਤ ਨੂੰ ਕੁੱਟਣ ਲੱਗ ਗਏ। ਮੇਰੇ ਮੁੰਡੇ ਨੇ ਰਾਫਲ ਲੈਤੀ ਤੋੜ, ਗੰਡਾਸਾ ਘਮਾਈ ਜਾਂਦੇ ਨੇ, ਮੈਂ ਗੰਡਾਸਾ ਫੜੀ ਜਾਂਦੀ ਆ, ਮੇਰਾ ਪੁੱਤ ਤਾਹਾਂ ਕੋਠੇ ਚੜ੍ਹੇਗਾ, ਕੋਠੇ ਤੇ ਵੀ ਮਗਰ ਜਾਂਦੇ ਨੇ ਕੁੱਟਣ ਉਹਨੂੰ।
ਉਹਨਾਂ ਦੇ ਉਹਨਾਂ ਦੇ ਕਿਵੇਂ ਗੰਡਾਸਾ ਵੱਜਿਆ ਉਹਨਾਂ ਦੇ?
ਉਹਨਾਂ ਦੇ ਉਹ ਜਿਹੜਾ ਐ ਘਮਾਈ ਜਾਂਦਾ, ਇੱਕ ਜਣਾ ਤਾਂ ਥੱਲੇ ਡਿੱਗਿਆ, ਦੂਜਾ ਐ ਘਮਾਈ ਜਾਂਦਾ, ਉਹਦੇ ਐਂ ਮੋਢੇ ਤੇ ਵੱਜਿਆ।
ਕੀ ਬੋਲਦੇ ਕੀ ਸੀ ਉੱਥੇ?
ਉਹ ਬੋਲਦੇ ਕਹਿੰਦੇ ਅਸੀਂ ਕਬਜ਼ਾ ਲੈਣਾ, ਅਸੀਂ ਛੱਡਦੇ ਨਹੀਂ ਘਰ, ਜਾਂ ਨਿਕਲੋ ਘਰੋਂ।
ਮਾਰਨ ਤੁਹਾਡੇ ਮੁੰਡੇ ਨੂੰ ਵੀ ਮਾਰਨ ਨੂੰ ਪਏ ਸੀ?
ਮੇਰੇ ਮੁੰਡੇ ਨੂੰ, ਮੇਰੇ ਜਾਂਦੇ ਨੂੰ ਮੇਰੇ ਮੁੰਡੇ ਨੂੰ ਕੁੱਟੀ ਜਾਂਦੇ ਸੀ। ਮੈਂ ਮੇਰੇ ਮੁੰਡੇ ਨੂੰ ਭੱਜ ਕੇ ਹਟਾਤਾ, ਇਹਨੇ ਰਾਫਲ ਅ- ਵੀ ਪੌੜੀਆਂ ਤੇ ਚੜ੍ਹ ਗਿਆ ਤੇ ਫਿਰ ਉਹ ਮੇਰੇ ਕਿ ਨਹੀਂ ਹੋਏ ਨੇ, ਮੈਂ ਉਹਦਾ ਗੰਡਾਸਾ ਫੜ ਲਿਆ। ਮੈਨੂੰ ਕਹਿੰਦੇ ਵੀ ਤੂੰ ਕੀ ਲੱਗਦੀ? ਮੈਂ ਕਿਹਾ ਮੈਂ ਇਹਦੀ ਮਾਂ ਗੀ, ਤੁਸੀਂ ਮਾਰੋ ਮੇਰੇ ਤੂੰ ਦੇਖੋ। ਫਿਰ ਉਹ ਮਗਰ ਹਟ ਗਏ। ਉਹ ਆਪ ਵੀ ਦੀ ਜਦੋਂ ਐ ਘਮਾਈ ਜਾਂਦੇ ਨੇ ਗੰਡਾਸਾ ਉਹਨਾਂ ਤੇ ਦੂਜੇ ਦੇ ਆਪ ਵੀ ਦੀ ਵੱਜਿਆ ਉਹਨਾਂ ਦੇ।
ਹਾਂਜੀ।
ਅੱਛਾ, ਵੀ ਇਹ ਭਾਈ ਸਰਕਾਰ ਨੂੰ ਐ ਕਹਿੰਦੇ ਆ ਕਿ ਗੁੰਡਾ ਵੀ ਵੀ ਸਰ- ਗਰੀਬ ਬੰਦੇ ਤੇ ਮਾੜੀ ਗੱਲ ਆ, ਵੀ ਐ ਨਾ ਕਰਨਾ ਚਾਹੀਦੀ।
ਕਾਰਵਾਈ ਦੀ ਕੀ ਮੰਗ ਚਾਹੁੰਦੇ ਹੋ ਤੁਸੀਂ?
ਹੈ ਜੀ।
ਮੰਗ ਕੀ ਚਾਹੁੰਦੇ ਹੋ ਤੁਸੀਂ?
ਕਾਰਵਾਈ ਹੋਣੀ ਚਾਹੀਦੀ ਆ ਵੀ ਉਹਨਾਂ ਇਦੋਂ ਮੁੜ ਕੇ ਇਹਨਾਂ ਨਾਲ ਧੱਕਾ ਨਾ ਹੋਵੇ ਗਰੀਬ ਬੰਦੇ ਨਾਲ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਾਕਮ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ, ਇਸੇ ਗੁਆੜ ਦਾ, ਇਸੇ ਪੱਤੀ ਦਾ ਵਸਨੀਕ ਹੈ। ਇਹ ਘਰ ਜੀ ਅੱਜ ਤੋਂ ਉਨਤਾਲੀ ਸਾਲ ਪਹਿਲਾਂ ਇਹਦੇ ਬਾਪ ਨੇ ਖਰੀਦਿਆ ਸੀ, ਆਪਦੀ ਜ਼ਮੀਨ ਵੇਚ ਕੇ ਖਰੀਦਿਆ ਸੀ। ਕੋਈ ਇਹ ਨਹੀਂ ਵੀ ਉਹਦੇ ਕੋਲੇ ਕੋਈ ਦੋ ਨੰਬਰ ਦੀ ਮਾਇਆ ਸੀ, ਆਪਦੀ ਜ਼ਮੀਨ ਵੇਚ ਕੇ ਖਰੀਦਿਆ। ਇਹ ਲਾਲ ਲਖੀਰ ਦੇ ਵਿੱਚ ਇਹਨਾਂ ਦੀ ਰਜਿਸਟਰੀ ਨਹੀਂ ਹੁੰਦੀ ਘਰਾਂ ਦੀ। ਚਾਲੀ ਸਾਲ ਤੋਂ ਇਹ ਪਰਿਵਾਰ ਇਹਦੇ ਵਿੱਚ ਘਰ 'ਚ ਬੈਠਾ ਹੈ। ਉਹ ਜਿਹੜਾ ਬੰਦਾ ਵੇਚ ਕੇ ਗਿਆ ਸੀ ਉਸ ਸਮੇਂ ਵੀ ਦੋ- ਉਹ ਬਠਿੰਡੇ ਵਗ ਗਿਆ ਸੀ, ਉਹਦਾ ਨਾਮ ਬੁੱਧਾ ਹੈ। ਇੱਕ ਉਹਦਾ ਭਰਾ ਭੋਲਾ ਇੱਥੇ ਭੋਲਾ ਕਹਿੰਦੇ ਨੇ। ਇੱਕ ਇੱਥੇ ਸਾਡੇ ਪਿੰਡ ਪ੍ਰਾਹੁਣਾ ਰਹਿੰਦਾ ਜਰਨੈਲ ਸਿੰਘ, ਉਹ ਅੱਗ ਲਾਊ ਜੰਤਰ ਹੈ, ਸਾਰੀ ਕਹਾਣੀ ਨੂੰ ਉਹ ਅੱਗ ਲਾਉਂਦਾ। ਉਹ ਇਹਨਾਂ ਦੇ ਚਾਚੇ ਦਾ ਜਮਾਈ ਹੈ, ਹਾਲਾਂਕਿ ਉਹ ਇਸ ਤਾਏ ਦਾ ਜਮਾਈ ਨਹੀਂ। ਜੇ ਤਾਏ ਮਕੰਦ ਸਿੰਘ ਦਾ ਜਮਾਈ ਹੁੰਦਾ ਫਿਰ ਤਾਂ ਇਸ ਪਰਿਵਾਰ ਦਾ ਹੱਕਦਾਰ ਸੀ। ਉਹ ਦੂਜੇ ਤਾਇਆ ਜੀ ਦਾ ਜਮਾਈ ਹੈ, ਉਹ ਆਪਦੇ ਘਰ 'ਚ ਬੈਠਾ ਹੈ। ਅੱਜ ਪਹਿਲਾਂ ਵੀ ਉਹ ਬੰਦਾ ਇਹ ਜਿਹੜਾ ਬੁੱਧਾ ਇਸ ਪਿੰਡ 'ਚ ਦੁਸ਼ਮਣੀ ਪਾ ਕੇ ਨਿਕਲਿਆ ਸੀ। ਅੱਜ ਚਾਲੀ ਸਾਲਾਂ ਬਾਅਦ ਉਹੀ ਕੁਛ ਦੁਬਾਰੇ ਰਫਲ ਲੈ ਕੇ ਦੁਬਾਰੇ ਘਰ ਖੋਹਣ ਇੱਥੇ ਫੇਰ ਆ ਗਿਆ। ਅੱਜ ਵੀ ਜੇਕਰ ਉਹ ਨਾ ਮਤਲਬ ਪਿੰਡ ਦੀਆਂ ਬੁੜੀਆਂ ਜਾਂ ਹੋਰ ਬੰਦੇ, ਉਹ ਮੁੰਡਾ ਜਰਵਾਣਾ ਨਾ ਹੁੰਦਾ ਕੇਵਲ ਸਿੰਘ, ਤਾਂ ਉਹਦੀ ਮੌਤ ਕਰ ਦਿੰਦੇ। ਰਫਲ ਲੋਡ ਸੀ, ਵਿੱਚ ਰੌਂਦ ਪਾਏ ਹੋਏ ਸੀ। ਉਹ ਤਾਂ ਗੱਲ ਕਰ, ਮੁੰਡਾ ਨੌਜਵਾਨ ਸੀ, ਰੋਜ਼ ਪ੍ਰੈਕਟਿਸ ਪ੍ਰੋਕਟਿਸ ਕਰਦਾ ਹੈ, ਬੈਸ਼ ਨੂੰ ਬੰਦਾ ਅੰਮ੍ਰਿਤ ਛਕਿਆ ਵਾ। ਉਹਨੇ ਉਹਨਾਂ ਤੋਂ ਰਫਲ ਖੋਹ ਲਈ, ਨਹੀਂ ਉਹ ਰਫਲ ਮਾਰ ਜਾਂਦੇ। ਰਫਲ ਉਹਨਾਂ ਦੀ ਇੱਥੇ ਸੀ, ਪੁਲਿਸ ਨੂੰ ਹੁਣ ਫੜਾਈ ਹੈ।
ਮੰਗ ਕੀ ਕਰਦੇ ਹੈਗੇ ਜਿਹੜਾ ਘਟਨਾਕ੍ਰਮ ਹੋਇਆ, ਕੋਈ ਜ਼ਖਮੀ ਵੀ ਹੋਇਆ?
ਹਾਂ, ਜਾਂ ਕੇਵਲ ਸਿੰਘ ਦੇ ਸੱਟ ਹੈ ਜੀ, ਕੁਝ ਬੁੜੀਆਂ ਦੇ ਸੱਟ ਹੈ ਜੀ, ਬੁੜੀਆਂ- ਕੱਪੜੇ ਪਾੜ ਗਏ ਬੁੜੀਆਂ ਦੇ।
ਗੱਲ ਅਸੀਂ ਇਹ ਕਰਦੇ ਹਾਂ ਵੀ ਪੁਲਿਸ ਦੇ ਵੀ ਪਹਿਲਾਂ ਧਿਆਨ 'ਚ ਸੀ, ਪੰਚਾਇਤ ਦੇ ਵੀ ਧਿਆਨ 'ਚ ਸੀ। ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਜਿਹੜਾ ਇਹ ਗਰੀਬ ਪਰਿਵਾਰ ਹੈ, ਜਦੋਂ ਇਹਨਾਂ ਦਾ ਘਰ ਖਰੀਦਿਆ ਹੋਇਆ ਹੈ, ਕੋਈ ਵੀ ਬੰਦਾ ਸਾਡੇ ਪਿੰਡ 'ਚ ਕਿਸੇ ਵੀ ਤੋਂ ਵੀ ਜੋ ਕੋਈ ਨਜਾਇਜ਼ ਖੋਹਦਾ ਹੈ, ਉਹ ਗਲਤ ਹੈ। ਪੁਲਿਸ ਨੂੰ ਉਹਤੇ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕੋਈ ਨਜਾਇਜ਼, ਅੱਜ ਪ੍ਰਾਪਰਟੀ ਹੋ ਗਈ ਮਹਿੰਗੀ, ਉਸ ਸਮੇਂ ਪਚਵੰਜਾ ਪੰਜਾਹ ਪਚਵੰਜਾ ਹਜ਼ਾਰ 'ਚ ਖਰੀਦਿਆ ਸੀ। ਇਹਦੇ ਵੀ ਉਸ ਸਮੇਂ ਦੋ ਕਿੱਲੇ ਜ਼ਮੀਨ ਦੇ ਗਏ ਆ ਘਰ ਖਰੀਦਣ ਪਿੱਛੇ। ਦੋ ਕਿੱਲੇ ਜ਼ਮੀਨ ਦੇ ਸਾਡੇ ਸਕਿਆਂ ਕੋਲੇ ਹੈ, ਰਜਿਸਟਰੀ ਹੋਈ ਵੀ ਬਾਏ ਹੋਵੇ, ਗੁਰਕੈਲੋਂ ਵਾਲੇ ਗੁਰਦੁਆਰਾ ਸਾਹਿਬ ਕੋਲੇ ਹੈ। ਉਹ ਹੁਣ ਜੇ ਪ੍ਰਾਪਰਟੀ ਮਹਿੰਗੀ ਹੋ ਗਈ, ਅਗਲਾ ਕਹਿੰਦੇ ਗਰੀਬ ਬੰਦਾ, ਇਹਦੇ ਕਿਹੜਾ ਕੋਈ ਮੰਗ ਰਿਹਾ ਵੀ ਗਰੀਬ ਤੋਂ ਪ੍ਰਾਪਰਟੀ ਖੋਲੋ। ਗੱਲ ਤਾਂ ਇਹ ਹੈ, ਸਿਰਫ ਧੱਕੇਸ਼ਾਹੀ ਦੀ ਹੈ।
ਇਹਦੇ ਕੀ ਹਾਲਾਤ ਨੇ ਬੰਦੇ ਦੇ?
ਇਹ ਤਾਂ ਗਰੀਬ ਬੰਦਾ ਜੀ, ਮਜ਼ਦੂ- ਜੱਟ ਸਿੱਖ ਹੈ ਜੀ, ਜ਼ਮੀਨ ਵੇਚ ਗਈ ਸੀ, ਦਿਹਾੜੀ ਕਰਕੇ ਟਾਈਮ ਪਾਸ ਕਰਦਾ ਹੈ। ਅਸੀਂ ਪਿੰਡ ਵਾਲੇ ਤਾਂ ਗਰੀਬ ਕਰਕੇ ਬੰਦਾ ਸਹੀ ਹੈ, ਵਿਚਾਰਾ ਆਪਦਾ ਟਾਈਮ ਪਾਸ ਕਰਦਾ ਹੈ। ਹੁਣ ਇਹਨੇ ਥੋੜਾ ਜਿਹਾ ਘਰ ਵਿੱਚੋਂ ਵੇਚਤਾ ਸੀ ਆਪਦੀ ਜੂਨ ਬਸਰ ਕਰਨ ਦੇ ਮਾਰੇ ਨੇ, ਰੋਜੀ ਰੋਟੀ ਵਿੱਚੋਂ ਚੱਲ ਵੀ ਖਰਚਾ ਪਾਣੀ ਨਿਕਲ ਆਉਂਦਾ, ਹੋਰ ਇਹਦੇ ਕੋਲੇ ਕੋਈ ਸਾਧਨ ਨਹੀਂ।
ਸੱਟਾਂ ਕਿੰਨੇ ਜਣੇ ਦੇ ਵੱਜੀਆਂ, ਕੀ ਗੱਲ?
ਸੱਟਾਂ ਦੋ ਜਣੇ ਦੇ, ਇੱਕ ਬੁੜੀ ਦੇ ਸੱਟਾਂ ਜੀ, ਇੱਕ ਉਹ ਮੁੰਡੇ ਦੇ ਕੇਵਲ ਦੇ ਸੱਟਾਂ ਜੀ। ਉਹ ਜੇਰੇ ਇਲਾਜ ਨੇ ਹਸਪਤਾਲ 'ਚ ਤੱਪਾ ਜੀ। ਅਸੀਂ ਬੇਨਤੀ ਇਹ ਕਰਦੇ ਹਾਂ ਵੀ ਪੁਲਿਸ ਨੂੰ ਇਹ ਜਿਹੇ ਜਿਹੜੇ ਲੋਕ ਧੱਕਾ ਕਰਦੇ ਆ ਪਿੰਡਾਂ 'ਚ ਜਾ ਕੇ, ਪੁਲਿਸ ਨੂੰ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਅੱਗੇ ਤੋਂ, ਤਾਂ ਕਿ ਇਹ ਜੋ ਗੁੰਡਾ ਗਰੋਹ ਹੈ ਬਠਿੰਡੇ ਤੋਂ ਚੱਲਦਾ ਹੈ, ਚਾਹੇ ਉਹ ਬਰਨਾਲੇ ਤੋਂ ਚੱਲਦਾ ਹੈ, ਇਹੋ ਜਿਹੇ ਗਾਹਾਂ ਨੂੰ ਕਿਸੇ ਦੇ ਘਰ ਤੇ ਗਰੀਬ ਦੇ ਕਬਜ਼ਾ ਨਾ ਕਰਨ। ਸਾਰੇ ਪਿੰਡ ਦੇ ਵਿੱਚ ਸੱਚਾਈ ਹੈ ਜੀ, ਸਾਨੂੰ ਅਸੀਂ ਸੱਚਾਈ ਦੱਸਣੀ ਹੁੰਦੀ ਹੈ, ਗਾਹਾਂ ਕਾਨੂੰਨ ਨੇ ਹੱਕ ਸੁਣਨਾ ਹੁੰਦਾ ਹੈ।
ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ, ਕੀ ਘਟਨਾ ਵਾਪਰੀ, ਕੀ ਕੀ ਕਹਿਣਾ ਚਾਹੋਗੇ ਅੱਜ ਦੀ ਅੱਜ ਦੀ ਵਾਰਦਾਤ ਕਿਸ ਤਰ੍ਹਾਂ?
ਇਹ ਜੀ ਗਰੀਬ ਬੰਦਾ ਸੀ, ਚਾਲੀ ਪੰਤਾਲੀ ਸਾਲ ਦਾ, ਇਹਨਾਂ ਦਾ ਘਰ ਖਰੀਦਿਆ ਹੋਇਆ ਪੰਜਾਹ ਸਾਲ ਹੀ ਹੋ ਗਏ ਹੋਣਗੇ ਕਹਿੰਦੇ ਜੀ। ਤੇ ਆਪਾਂ ਬਜ਼ੁਰਗਾਂ ਤੋਂ ਜਿਵੇਂ ਸੁਣਦੇ ਆਂਗੇ ਵੀ ਇਹਨਾਂ ਦਾ ਘਰ ਜੀ ਇਹਨਾਂ ਨੇ ਆਪਦੇ ਸਕਿਆਂ ਤੋਂ ਖਰੀਦਿਆ ਸੀਗਾ ਬਾਹਣ ਦੇ ਕੇ ਗਾਹਾਂ ਤੋਂ। ਤੇ ਹੁਣ ਦੋ ਚਾਰ ਬੰਦੇ ਆ ਜੀ ਇੱਥੇ ਆ, ਮੰਨ ਕੇ ਚੱਲੋ ਇੱਕ ਤਾਂ ਜੀ ਉਹ ਬਠਿੰਡੇ ਰਹਿੰਦਾ, ਇਹਨਾਂ ਦਾ ਚਾਚੇ ਦਾ ਪੁੱਤ ਆ, ਪਤਾ ਨਹੀਂ ਤਾਏ ਦਾ ਪੁੱਤ ਆ, ਤੇ ਉਹਨਾਂ ਦਾ ਨਾ ਮੀਟਰ ਆ ਜੀ, ਇਕੱਲੇ ਮੀਟਰ ਪਿੱਛੇ ਹੀ ਉਹ ਘਰ ਤੇ ਕਬਜ਼ਾ ਕਰਨਾ ਚਾਹੁੰਦਾ। ਅੱਜ ਰਾਫਲ ਲੈ ਕੇ ਜੀ ਇਹਨਾਂ ਨੂੰ ਮਾਰਨ ਆ ਗਏ, ਰਾਫਲ ਅਸੀਂ ਜ਼ਬਤ ਕਰ ਲਈ ਜੀ। ਉਹ ਨੌਜਵਾਨ ਮੁੰਡਾ ਕੇਵਲ ਆ ਜੀ, ਕਿਤੇ ਉਹ ਆ ਗਿਆ ਜੀ, ਉਹਨੇ ਫੜ ਲਈ, ਉਹਦੇ ਸੱਟਾਂ ਵੀ ਵੱਜੀਆਂ ਜੀ। ਤੇ ਆਹੀ ਮੰਗ ਆ ਜੀ, ਬਸ ਸਖਤ ਤੋਂ ਸਖਤ ਧਾਰਾ ਲਾ ਕੇ ਇਹਨਾਂ ਨੂੰ ਵੀ ਉਹ।
ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਦਿਨ ਦਿਨ ਦਿਹਾੜੇ ਇਸ ਤਰ੍ਹਾਂ ਗੁੰਡਾਗਰਦੀ ਉਹਦੀ ਜਿਹੜੀ ਕਬਜ਼ੇ ਕੀਤੇ ਜਾ ਰਹੇ?
ਇਹਦੇ ਬਾਰੇ ਤਾਂ ਜੀ ਸਰਕਾਰ ਜ਼ਿੰਮੇਦਾਰ ਆ ਜੀ। ਹੁਣ ਜੇ ਢਿੱਲ ਆ ਜੀ ਜਾਂ ਪੁਲਿਸ ਦੀ ਮੰਨ ਲਓ, ਜਾਂ ਹੁਣ ਵਿੱਚ ਰਲੇ ਹੋਏ ਬੰਦਿਆਂ ਦੀ ਜਾਂ ਸਰਕਾਰ ਦੀ, ਇਹ ਢਿੱਲ ਦੇ ਕਾਰਨ ਹੀ ਹੋ ਰਿਹਾ ਜੀ। ਨਹੀਂ ਦਿਨੇ ਕਿ- ਕਿਸੇ ਦੇ ਘਰੇ।
ਢਿੱਲਵਾਂ ਮਾਮਲਾ ਹੋਇਆ, ਕੀ ਹੈ ਸਾਰਾ?
ਇਹ ਤੇ ਜੀ ਸਾਡੇ ਕੋਲੇ ਪਹਿਲਾਂ ਕੰਪਲੇਂਟ ਚੱਲਦੀ ਸੀ। ਇਹ ਇੱਕ ਘਰ ਹੈਗਾ ਜਿਹਦਾ ਡਿਸਪਿਊਟ ਚੱਲਦਾ, ਦੋ ਤਰ੍ਹਾਂ ਦਾ ਡਿਸਪਿਊਟ ਚੱਲ ਰਿਹਾ। ਉਹਨਾਂ ਦੀ ਸਾਨੂੰ ਪਤਾ ਲੱਗਿਆ ਕਿ ਥੋੜਾ ਲੜਾਈ ਝਗੜਾ ਹੋਇਆ। ਬਾਕੀ ਅ, ਰੁੱਕ ਕੇ ਸਾਡੇ ਕੋਲੇ ਆ ਗਿਆ, ਤਫਤੀਸ਼ੀ ਜਾਊਗਾ ਤੇ ਜੋ ਕਾਰਵਾਈ ਬਣਦੀ ਹੋਊ ਕਾਰਵਾਈ ਕਰਾਂਗੇ।
ਕੋਈ ਜ਼ਖਮੀ ਵੀ ਹੋਇਆ ਜੀ?
ਅ, ਦੋ ਦੋਨੋਂ ਤਰ੍ਹਾਂ ਚੋਂ ਸ਼ਾਇਦ ਇੱਕ ਇੱਕ ਮ, ਵਿਅਕਤੀ ਜ਼ਖਮੀ ਹੋਇਆ।
ਇਹ ਕੋਈ ਕ- ਕਾਰਵਾਈ ਜਾਂ ਕੋਈ ਗਲਤ ਨਹੀਂ?
ਨਹੀਂ, ਹਜੇ ਕੋਈ ਨਹੀਂ। ਰੁੱਕੇ ਸ- ਅ, ਮੈਨੂੰ ਪਤਾ ਹੁਣੇ ਪਤਾ ਲੱਗਿਆ ਸੀ ਵੀ ਰੁੱਕੇ ਆ ਗਏ ਆ। ਹੁਣ ਦੇਖਦੇ ਆ, ਆਈਓ ਭੇਜੂੰਗਾ ਕਿਉਂਕਿ ਆਈਓ ਮੇਰੇ ਮ, ਇੱਕ ਨਾਕੇ ਤੇ ਆ ਤੇ ਇੱਕ ਬਾਹਰ ਗਏ ਹੋਏ ਆ।
ਇੱਕ ਉੱਥੇ ਅਸਲੇ ਦੀ ਗੱਲ ਕਹਿ ਰਹੇ ਕਿ ਅਸਲਾ ਲੈ ਕੇ ਆਏ ਸੀ ਜਿਹੜੇ ਕਬਜ਼ਾ ਕਰਨ ਆਏ ਸੀ, ਗੰਡਾਸੇ ਸੀ, ਤੇ ਕਿਹਾ ਜਾ ਰਿਹਾ ਕਿ ਉਹ ਅਸਲਾ ਵੀ ਉਹਨਾਂ ਨੇ ਖੋਹ ਲਿਆ ਉਹਨਾਂ ਤੋਂ।
ਇੱਕ ਵੈਪਨ ਹੈਗਾ ਜੀ, ਅ, ਸ਼ਾਇਦ ਬਾਰਾਂ ਬੋਰ ਹੈਗੀ ਹੈ ਤੇ ਉਹ ਟੁੱਟ ਗਈ ਹੈ ਉੱਥੇ ਉਹਨਾਂ ਦੇ ਸ਼ਾਇਦ ਲੜਾਈ ਝਗੜੇ 'ਚ ਥੋੜੀ ਟੁੱਟੀ ਹੈ, ਉਹ ਉੱਥੋਂ ਸਾਨੂੰ ਮਿਲੀ ਹੈ।
ਸਰ, ਕਿਵੇਂ ਲੱਗਦਾ ਮਾਮਲਾ ਕਿਸੇ ਤਰ੍ਹਾਂ ਦਾ ਗੋਲ ਵੀ ਕੀਤਾ ਜਾ ਰਿਹਾ, ਕੋਈ ਜਾਣਬੁੱਝ ਕੇ?
ਬਿਲਕੁਲ, ਇਹ ਜੀ ਡਿਸਪਿਊਟ ਜਗ੍ਹਾ ਦਾ ਹੈਗਾ, ਜਗ੍ਹਾ ਦਾ ਮਾਮਲਾ ਹੋਣ ਕਰਕੇ ਇਹ ਇੱਕ ਧਿਰ ਵੱਲੋਂ ਥੋੜਾ ਮਾਮਲੇ ਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ।